ਅੱਜ ਦੋਰਾਹਾ ਨਗਰ ਕੌਂਸਲ ਵੱਲੋਂ ਹਾਊਸ ਦੀ ਮੀਟਿੰਗ ਕੀਤੀ ਗਈ, ਜਿਸ ਵਿੱਚ ਸਰਬਸੰਮਤੀ ਦੇ ਨਾਲ ਮਤੇ ਪਾਸ ਕੀਤੇ ਗਏ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਸੁਦਰਸ਼ਨ ਸ਼ਰਮਾ ਪੱਪੂ ਨੇ ਦੱਸਿਆ ਕਿ ਮੀਟਿੰਗ 'ਚ ਮਤਾ ਪਾਸ ਕੀਤਾ ਗਿਆ ਹੈ ਕਿ ਜੀਟੀ ਰੋਡ ਤੇ ਪਾਰਕ ਨੂੰ ਲੋਕਾਂ ਨੂੰ ਤਿਆਰ ਕਰਕੇ ਦਿੱਤਾ ਜਾਏਗਾ। ਉੱਥੇ ਹੀ ਉਹਨਾਂ ਨੇ ਇਲਾਕੇ ਦੇ ਹੋਟਲ ਅਤੇ ਮੈਰਿਜ ਪੈਲੇਸਾਂ ਵੱਲੋਂ ਰਾਤ ਬਰਾਤੇ ਕੂੜੇ ਦੇ ਡੰਪ ਤੇ ਕੂੜਾ ਸੁੱਟਣ ਦੇ ਮਾਮਲੇ 'ਚ ਗੰਭੀਰਤਾ ਲੈਂਦੇ ਹੋਏ ਡੰਪ ਨੂੰ ਖਤਮ ਕਰਨ ਦੀ ਗੱਲ ਕਹੀ ਅਤੇ ਕਿਹਾ ਕਿ ਜਲਦ ਹੀ ਇਸ ਡੰਪ ਦੀ ਚਾਰਦੀਵਾਰੀ ਕਰਕੇ ਬੰਦ ਕਰ ਦਿੱਤਾ ਜਾਏਗਾ। ਉੱਥੇ ਹੀ ਸ਼ਹਿਰ ਦੇ ਵਿਕਾਸ ਕਾਰਜਾਂ ਤੇ ਵੀ ਚਰਚਾ ਕੀਤੀ ਗਈ। ਪ੍ਰਧਾਨ ਜੀ, ਅੱਜ ਨਗਰ ਕੌਂਸਲ ਦੋਰਾਹਾ ਦੇ ਹਾਊਸ ਦੀ ਮੀਟਿੰਗ ਹੋਈ ਸੀ, ਕੀ ਕੀ ਫੈਸਲੇ ਲਿੱਤੇ ਗਏ?
ਅੱਜ ਦੀ ਜਿਹੜੀ ਮੀਟਿੰਗ ਸੀ, ਆਪਾਂ ਨਗਰ ਕੌਂਸਲ ਵੱਲੋਂ ਸਾਡੇ ਹਰੇਕ ਮਹੀਨਾਵਾਰ ਮੀਟਿੰਗ ਕੀਤੀ ਜਾਂਦੀ ਹੈ। ਉਸ ਮੀਟਿੰਗ ਦੇ ਵਿੱਚ ਜਿੰਨੇ ਵੀ ਸਾਡੇ ਮਤੇ ਸੀ, ਉਹ ਸਰਬਸੰਮਤੀ ਦੇ ਨਾਲ ਪ੍ਰਵਾਨ ਕੀਤੇ ਗਏ ਔਰ ਕੁਝ ਮੱਦਾਂ ਤੇ ਵਿਚਾਰ ਕੀਤੀ ਗਈ, ਜਿਹੜੇ ਸਾਡੇ ਸ਼ਹਿਰ ਦੇ ਲਈ ਬੜੀਆਂ ਜ਼ਰੂਰੀ ਗੱਲਾਂ ਸੀ ਜਾਂ ਸ਼ਹਿਰ ਦੇ ਲਈ ਸ਼ਹਿਰ ਦੀ ਡਿਮਾਂਡ ਸੀ। ਉਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਤਾਂ ਜਿਸ ਤਰ੍ਹਾਂ ਆਪਣਾ ਜਿਹੜਾ ਕੂੜਾ, ਉਹ ਨੈਸ਼ਨਲ ਹਾਈਵੇ ਦੇ ਕੋਲ ਪੁਰਾਣਾ 40 ਸਾਲ ਪੁਰਾਣਾ ਡੰਪ ਬਣਿਆ ਹੋਇਆ, ਬੜੀ ਦਿੱਕਤ ਆਉਂਦੀ ਆ। ਅਸੀਂ ਸਫਾਈ ਕਰਦੇ ਹਾਂ, ਫਿਰ ਬਹੁਤ ਸਾਰੇ ਲੋਕ ਜੋ ਮੈਰਿਜ ਪੈਲਸ ਨੇ ਜਾਂ ਹੋਰ ਉਹਨਾਂ ਦੇ ਇਸ ਤਰ੍ਹਾਂ ਦੇ ਅਦਾਰੇ ਨੇ, ਉਹ ਰਾਤ ਬਰਾਤੇ ਆ ਕੇ ਟਰਾਲੀਆਂ ਭਰ ਕੇ ਜਿਹੜਾ ਕੂੜਾ ਉੱਥੇ ਸਿੱਟ ਜਾਂਦੇ ਨੇ। ਜਿਉਂ ਹੀ ਅਸੀਂ ਜਿੰਨੀ ਕੁ ਸਫਾਈ ਕਰਾਉਂਦੇ ਹਾਂ, ਉਹ ਫੇਰ ਉਸ ਦੇ ਵਿੱਚ ਵਾਧਾ ਕਰਦੇ ਆ। ਹੁਣ ਅਸੀਂ ਫੇਰ ਬੜੀ ਜ਼ੋਰ ਦੇ ਨਾਲ ਇਸ ਗੱਲ ਤੇ ਲੱਗੇ ਹੋਏ ਹਾਂ, ਜੋ ਅਸੀਂ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ ਕਿ ਇੱਥੋਂ ਜਿਹੜਾ ਕੂੜੇ ਦਾ ਡੰਪ ਆ, ਉਹ ਖਤਮ ਕਰਾਂਗੇ। ਲਗਭਗ 70% ਦੇ ਕਰੀਬ ਜਿਹੜਾ ਕੂੜਾ ਉੱਥੋਂ ਚੱਕਿਆ ਗਿਆ ਔਰ 25-30% ਰਹਿੰਦਾ, ਉਹ ਵੀ ਅਸੀਂ ਜੋ ਆਪਣਾ ਵਾਅਦਾ ਕੀਤਾ ਉਹਨੂੰ ਨਿਭਾਵਾਂਗੇ, ਸਾਫ਼ ਕਰਾਂਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਉੱਥੇ ਬੇਵਜ੍ਹਾ ਆਪਣੇ ਨਿੱਜੀ ਕਾਰੋਬਾਰ, ਰੈਸਟੋਰੈਂਟਾਂ 'ਚੋਂ ਕੂੜਾ ਉੱਥੇ ਸਿੱਟਦੇ ਨੇ, ਉਹਦੇ ਇੰਤਜ਼ਾਮ ਦੇ ਲਈ ਅਸੀਂ ਬਕਾਇਦਾ ਉੱਥੇ ਚਾਰ ਦੀਵਾਰੀ ਕਰਾਂਗੇ ਤਾਂ ਕਿ ਜਿਹੜਾ ਕੋਈ ਬਾਹਰੋਂ ਆ ਕੇ ਉੱਥੇ ਕੂੜਾ ਨਾ ਸਿੱਟ ਸਕੇ। ਔਰ ਜਿਹੜਾ ਕੂੜਾ ਰੋਜ਼ ਦੀ ਰੋਜ਼ ਨਾਲ ਦੀ ਨਾਲ ਆਉਂਦਾ, ਉਹਦਾ ਅਸੀਂ ਇਸ ਤਰ੍ਹਾਂ ਇੰਤਜ਼ਾਮ ਕਰ ਰਹੇ ਹਾਂ, ਕੋਈ ਟੈਂਡਰ ਵਗੈਰਾ ਲਾ ਰਹੇ ਹਾਂ, ਜਿਹੜਾ ਨਾਲ ਦੀ ਨਾਲ ਕੂੜਾ ਇੱਥੋਂ ਲਿਜਾਇਆ ਜਾਵੇ ਤੇ ਉਹ ਜਗ੍ਹਾ ਜਿਹੜੀ ਸਾਡੀ ਸ਼ਹਿਰ ਦੀ ਸਾਫ਼ ਸੁਥਰੀ ਰਹੇ। ਦੂਸਰਾ ਜਿਹੜਾ ਮੇਨ ਹੈ, ਸਾਡੇ ਸ਼ਹਿਰ ਦੇ ਨੈਸ਼ਨਲ ਹਾਈਵੇ ਰੋਡ ਦੇ ਉੱਪਰ ਸਾਡੇ ਦੋਰਾਹਾ ਸ਼ਹਿਰ ਦੀ ਐਂਟਰੀ ਆ, ਉੱਥੇ ਅਸੀਂ ਇਹ ਪਾਸ ਕੀਤਾ ਹੈ ਕਿ ਉੱਥੇ ਇੱਕ ਵਧੀਆ ਪਾਰਕ ਲੋਕਾਂ ਦੀ ਸੈਰ ਸਪਾਟੇ ਦੇ ਲਈ ਬਣਾਇਆ ਜਾਵੇ। ਉਹਦਾ ਪ੍ਰੋਸੈਸ ਚੱਲ ਰਿਹਾ, ਅਸੀਂ ਉਹਦਾ ਟੈਂਡਰ ਵਗੈਰਾ ਵੀ ਲਾਇਆ। ਉੱਥੇ ਵਾਰਡ ਨੰਬਰ 8 ਦੇ ਆਲੇ ਦੁਆਲੇ ਜਿਹੜੇ ਵਸਨੀਕ ਨੇ, ਚੰਗੇ ਸ਼ਹਿਰੀ ਨੇ, ਉਹਨਾਂ ਦੀ ਵੀ ਪੁਰਜ਼ੋਰ ਮੰਗ ਆ ਕਿ ਇੱਥੇ ਸਾਨੂੰ ਪਾਰਕ ਬਣਾ ਕੇ ਦਿੱਤਾ ਜਾਵੇ। ਉਸ ਮੰਗ ਨੂੰ ਮੈਂ ਇਹ ਆਸ ਨਾਲ ਕਹਿ ਸਕਦਾ ਕਿ ਬੂਰ ਪੈਣ ਵਾਲਾ ਹੈ। ਅਸੀਂ ਜਲਦੀ ਹੀ ਉਹ 'ਤੇ ਕਾਰਵਾਈ ਕਰਕੇ ਵੀ ਉਹਨੂੰ ਇੱਕ ਜਗ੍ਹਾ ਨੂੰ ਸਫਾਈ ਕਰਕੇ ਉੱਥੇ ਇੱਕ ਵਧੀਆ ਪਾਰਕ ਸਾਡੇ ਸ਼ਹਿਰ ਲਈ, ਉਹਨਾਂ ਲੋਕਾਂ ਲਈ ਜਿਹੜੇ ਆਲੇ ਦੁਆਲੇ ਵਸਦੇ ਨੇ, ਉਹਨਾਂ ਲਈ ਬਣਾ ਕੇ ਦਿੱਤਾ ਜਾਵੇਗਾ।